ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸਰਹਾਲੀ, ਵੱਡੀ ਸਰਹਾਲੀ ਦੋਸਤੋ, ਬਿਲਕੁਲ ਸਾਰੇ ਵੀਰ ਜਾਣਦੇ ਆ। ਹਰੀਕੇ ਪੱਤਨ ਤੋਂ ਜਦੋਂ ਦੋਸਤੋ ਆਪਾਂ ਆਉਣੇ ਆ ਤਰਨਤਾਰਨ ਸਾਹਿਬ ਨੂੰ ਤੇ ਵੱਡੀ ਸਰਹਾਲੀ, ਸਰਹਾਲੀ ਤੋਂ ਦੋਸਤੋ ਇੱਕ ਸੜਕ ਨਿਕਲਦੀ ਹੈ ਜਿਹੜੀ ਪਿੰਡ ਚੋਹਲਾ ਸਾਹਿਬ ਨੂੰ ਜਾਂਦੀ ਆ। ਬਿਲਕੁਲ ਮੇਨ ਜਿਹੜਾ ਦੋਸਤੋ ਇੱਕ ਪੁਲ ਬਣਿਆ, ਉਹਦੇ ਪੁਲ ਦੇ ਬਿਲਕੁਲ ਥੱਲੇ ਦੀ ਇੱਕ ਸੜਕ ਜਿਹੜੀ ਆ ਚੋਹਲਾ ਸਾਹਿਬ ਨੂੰ ਜਾਂਦੀ ਹੈ ਤੇ 5-400 ਮੀਟਰ ਦੀ ਦੂਰੀ ਤੇ ਵੀਰ ਜਸਪ੍ਰੀਤ ਸਿੰਘ ਹੋਣਾ ਦਾ ਘਰ ਆ। ਅੱਜ ਦੋਸਤੋ ਘਰੇਲੂ ਘਰ ਦੇ ਵਿੱਚੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਘਰੋਂ ਵੀਰ ਪਸ਼ੂ ਸੇਲ ਕਰਦਾ ਦੋਸਤੋ। ਤਿੰਨ ਵੱਡੇ ਨਗ ਤੁਹਾਨੂੰ ਦਿਖਾਵਾਂਗੇ ਤੇ ਇੱਕ ਦੋਸਤੋ ਛੋਟੀ ਬਰੀਡ ਦੇ ਵਿੱਚ ਜੇਕਰ ਗੱਲ ਕਰ ਲਈਏ ਬੱਕਰੀ ਤੇ ਉਹਦੇ ਬਿਲਕੁਲ ਜਿਹੜੀਆਂ ਦੋਸਤੋ ਦੀਆਂ 2 ਪੱਠਾਂ ਵਿਕਾਊ ਆ, ਠੀਕ ਆ ਜੀ। ਇੱਕ ਬੱਕਰੀ ਦਿਖਾਵਾਂਗੇ ਤੁਹਾਨੂੰ ਲਾਸਟ ਦੇ ਵਿੱਚ ਤੇ 2 ਪੱਠਾਂ ਇਸੇ ਬੱਕਰੀ ਦੀਆਂ, ਸੂਆ ਕਿੰਨੇ ਕੁ ਟਾਈਮ ਦੀ ਸੂਈ ਆ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਵਹਿੜਾਂ ਦੋਸਤੋ ਤੁਹਾਨੂੰ ਦੋ ਦਿਖਾਉਣੀਆਂ, ਇੱਕ ਗੱਭਣ ਵਹਿੜ ਦਿਖਾਵਾਂਗੇ, ਇੱਕ ਬਿਲਕੁਲ ਸੱਜਰ ਤਾਜੀ ਸੂਈ ਆ, ਨਾੜੂਆ ਬੱਚੇ ਦੇ ਨਾਲ ਹੋਊਗਾ, ਬਾਕੀ ਕਿੰਨੇ ਬੌਲੇ ਤੇ ਚੱਲ ਰਹੀ ਆ ਉਹ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਖਾਸ ਵਿਜ਼ਿਟ ਦੋਸਤੋ ਤੁਸੀਂ ਸਰਹਾਲੀ ਕਰਨੀ ਆ, ਵੱਡੀ ਸਰਹਾਲੀ, ਤੇ ਬਾਕੀ ਐਡਰੈਸ ਤੁਹਾਨੂੰ ਆਪਾਂ ਦੱਸ ਹੀ ਦਿੱਤਾ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ ਓਨਰ ਦੇ, ਵੀਰ ਜਸਪ੍ਰੀਤ ਦੇ, ਤੇ ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਜੇ। ਬਾਕੀ ਪਸ਼ੂ ਦੋਸਤੋ ਜਿੰਨੇ ਵੀ ਤੁਹਾਨੂੰ ਦਿਖਾਉਣੇ ਆ, ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਆ ਉਹ ਬੇਸ਼ੱਕ ਤੁਸੀਂ ਕਰ ਲਿਓ, ਠੀਕ ਹੈ ਜੀ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਸੂਏ ਸਵਾਏ ਨਾਗ ਨੂੰ ਦੋ ਟਾਈਮ ਚੋ ਕੇ ਤਸੱਲੀ ਕੀਤੀ ਜਾਵੇ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਜਸਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਤੇ ਹੋਰ ਜਸਪ੍ਰੀਤ ਠੀਕ ਠਾਕ ਵੀਰੇ?
ਹੋਰ ਵਧੀਆ ਸੰਧੂ ਸਾਹਿਬ, ਤੁਸੀਂ ਦੱਸੋ?
ਬਹੁਤ ਵਧੀਆ ਵੀਰੇ ਜਸਪ੍ਰੀਤ। ਅੱਛਾ ਜਸਪ੍ਰੀਤ ਬਾਈ, ਜਿੱਦਾਂ ਆਪਾਂ ਜ਼ਿਕਰ ਕੀਤਾ ਆਪਣੇ ਕੋਲ ਟੋਟਲ ਅੱਜ ਤਿੰਨ ਨਗ ਤਾਂ ਵੱਡੇ ਆ, ਇੱਕ ਮੱਝ ਤੇ ਦੋ ਵਹਿੜਾਂ, ਦੋ ਗੱਭਣ ਆ ਪਸ਼ੂ, ਇੱਕ ਵਹਿੜ ਆਪਣੇ ਕੋਲ ਸੂਈ ਆ।
ਹਾਂਜੀ ਸੰਧੂ ਸਾਹਿਬ। ਹਾਂਜੀ, ਇਹ ਸੂਈ ਆ, ਉਹ ਗੱਭਣ ਆ ਤੇ ਉਹ ਆਪਣੀ ਤੋਕੜ ਗੱਭਣ ਆ।
ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਮੱਝ ਤੋਕੜ ਗੱਭਣ ਆ ਗਈ, ਠੀਕ ਆ। ਤੇ ਪਹਿਲੇ ਨੰਬਰ ਤੋਂ ਸ਼ੁਰੂਆਤ ਇੱਥੋਂ ਕਰ ਲਈਏ ਜਸਪ੍ਰੀਤ, ਆਹ ਵਹਿੜ ਦੀ ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ?
ਹਾਂਜੀ ਸੰਧੂ ਸਾਹਿਬ। ਇਹ ਦੂਜਾ ਸੂਆ ਸੂਈ ਸੰਧੂ ਸਾਹਿਬ। ਇਸ ਟਾਈਮ ਇਹ ਥੱਲੇ 11 ਕਿਲੋ ਬੋਲਾ ਤੇ 10 ਦੀ ਗਰੰਟੀ ਪੂਰੀ ਹੋ ਗਈ।
ਅੱਛਾ ਜੀ,
ਇਹ ਕੱਲ ਦੁਪਹਿਰ ਦੀ ਸੂਈ ਏ।
ਠੀਕ ਹੈ ਜੀ। ਕੱਲ ਦੁਪਹਿਰ ਸੂਈ ਆ, ਠੀਕ ਆ, ਮਤਲਬ ਕਿ ਇੱਕ ਦੋ ਡੰਗ ਚਵਾਈ ਹੋ ਗਈ ਆ, ਠੀਕ ਆ।
ਹਾਂਜੀ, ਕੱਲ ਦੁਪਹਿਰ 12 ਵਜੇ ਸੂਈ ਏ। ਹਾਂਜੀ, ਚੋਣ ਐ ਕੋਈ ਨੰਬਰ ਕੋਈ ਥੱਲੇ ਪੂਰੀਆਂ ਦੇਵਾਂਗੇ ਦੀਆਂ, ਕੋਈ ਮਾੜੀ ਨਹੀਂ।
ਐ ਚੋਣ ਚਾਣ ਚੰਗੀ, ਠੀਕ ਹੈ ਜੀ। ਤਾਂ ਦੋਸਤੋ ਕੱਲ ਦੁਪਹਿਰ ਹੀ ਸੂਈ ਆ। ਇੱਕ ਵਾਰੀ ਵੀਰ ਜਸਪ੍ਰੀਤ ਬੈਕ ਸਾਈਡ ਤੋਂ ਹਿਲਾ ਕੇ ਮਾੜਾ ਦਿਖਾ ਦਈਏ ਇੱਧਰ। ਕੱਲ ਦੋਸਤੋ ਦੁਪਹਿਰ ਦੀ ਸੂਈ ਆ ਤੇ ਤੁਸੀਂ ਐਸਟੀਮੇਟ ਲਾ ਲਓ ਵੀ ਕੱਲ 26 ਤਰੀਕ ਸੀ, ਅੱਜ 27 ਆ, ਤੇ ਕੱਲ ਦੀ ਸੂਈ ਆ ਦੁਪਹਿਰ ਦੀ, ਦੂਜਾ ਸੂਆ। ਸੋ ਕੱਦ ਦੀ ਗੱਲ ਕਰ ਲਈਏ ਦੋਸਤੋ, ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਨਾ ਆਪਾਂ ਬਾਹਲੀ ਵੱਡੀ ਕਵਾਂਗੇ ਤੇ ਨਾ ਹੀ ਦਰਮਿਆਨੀ ਛੋਟੀ ਆ, ਵਿਚਲਾ ਮੇਲ ਆ, ਨਾਰਮਲ ਵਹਿੜਾ ਮੀਡੀਅਮ ਹਾਈਟ ਦੇ ਵਿੱਚ ਜਦੋਂ ਆਪਾਂ ਕਾਊਂਟ ਕਰਾ ਦਿੰਦੇ ਆ ਤੇ ਇੰਨਾ ਕੁ ਤੁਸੀਂ ਐਸਟੀਮੇਟ ਲਾ ਲਿਓ ਵੀ ਵਿਚਲਾ ਮੇਲ ਆ। ਤੇ ਕੱਲ ਦੀ ਸੂਈ ਆ ਦੋਸਤੋ। ਇੱਕ ਵਾਰੀ ਵੱਛੀ ਤੁਹਾਨੂੰ ਦਿਖਾਉਣੇ ਆਪਾਂ। ਆਹ ਮਗਰ ਵੱਛੀ ਆ, ਬਿਲਕੁਲ ਗਿੱਲੇ ਨਾੜੂਆ ਨਾਲ ਆ ਬੱਚੇ ਦੇ, ਆਹ ਵੱਛੀ ਆ, ਠੀਕ ਆ ਜੀ।
ਅੱਛੀ ਬਹੁਤ
ਵੱਛੀ ਬਹੁਤ ਚੰਗੇ ਚੰਗੇ ਸੀਮਨ ਦੀ ਆ, ਆਹ ਦੇਖੋ, ਠੀਕ ਹੈ ਚੰਗੀ ਸੋਹਣੀ ਆ, ਵੇਖੋ ਥਣ ਵੇਖੋ, ਬਹੁਤ ਵਧੀਆ ਚੰਗਾ ਸੀਮਨ ਥਣ ਅੱਜ ਤੋਂ ਦੋਸਤੋ ਬਹੁਤ ਵੇਖੋ ਵੇਖੋ, ਠੀਕ ਹੈ ਜੀ।
ਹੁੰਦੀ ਆ।
ਬਹੁਤ ਲੰਬਾ ਲੰਬਾ ਥਣ ਅੱਜ ਹੀ ਕਰਮ ਵਾਲੀ ਨੂੰ ਲੱਗਾ। ਸੋ ਵੱਛੀ ਆ ਮਗਰ, ਤੇ ਇਸ ਵਕਤ ਕੋਈ ਵੀਰ ਬੌਲਾ ਜਿਹੜਾ ਦੋਸਤੋ 10 ਕੁ ਕਿਲੋ, ਵੀਰਾਂ ਦਾ ਵੀ 10 ਕੁ ਕਿਲੋ ਇਸ ਵਕਤ ਬੌਲਾ ਹੈ।
ਸ਼ਾਮੀ ਖਾਲੀ ਕੀਤੀ ਅੱਜ, ਅੱਜ ਕਰਤੀ ਖਾਲੀ ਸਵੇਰੇ।
ਅੱਜ ਮਾਰਨਿੰਗ ਸਾਫ਼ ਕਰਤੀ ਬੌਲੇ ਤੋਂ।
ਹਾਂਜੀ, ਮਾਰਨਿੰਗ। ਹਾਂਜੀ, ਬੋਲਾ ਸਾਫ ਕੀਤਾ ਪੂਰਾ ਅੱਜ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਚੋਣ ਚਾਣ ਆਪਣਾ ਵੀਰ ਜਸਪ੍ਰੀਤ।
ਚੋਣ ਦੀ ਇੱਕ ਨੰਬਰ ਮੈਨ,
ਠੀਕ ਹੈ ਜੀ। ਤਾਂ ਦੋਸਤੋ ਚੋਣ ਚਾਣ ਵੀਰਾਂ ਦਾ ਵੀ ਇੱਕ ਨੰਬਰ ਆ। ਬਾਕੀ ਆਹ ਤੁਹਾਨੂੰ ਥਣ ਲੇਵਾ ਇੱਕ ਵਾਰੀ ਆਪਾਂ ਥੋੜਾ ਨੇੜਿਓਂ ਦਿਖਾ ਦਿੰਦੇ ਆ, ਕਰੋ ਚੈੱਕ।
ਚੋਣ ਕੋਈ ਨਿੰਦ ਨਹੀਂ ਸਕਦਾ ਇਹਦਾ। ਚੋਣ ਪੂਰਾ ਹੱਥੀ ਚਵਾਈ ਲਾਏ।
ਆਹ ਦੇਖੋ ਜੀ। ਹਾਂ ਲੈ ਵੀ ਜਸਪ੍ਰੀਤ ਵੀਰ ਖੋਲ ਕੇ ਮਾੜਾ ਦਿਖਾ ਦਈਏ। ਸੋ ਸੱਜਰ ਵੈੜਾ ਦੋਸਤੋ, ਬਾਕੀ ਰੇਟ ਪੜਤਾ ਵੀ ਬਿਲਕੁਲ ਜਾਇਜ਼ ਤੇ ਜੈਨੂਅਨ ਰਹਿਣ ਵਾਲਾ। ਸੋ ਜਿੰਨਾ ਵੀ ਹੋ ਸਕਦਾ ਦੋਸਤੋ ਜਾਇਜ਼ ਮੁੱਲ ਹੀ ਕਰਾਵਾਂਗੇ ਆਪਾਂ, ਠੀਕ ਆ। ਬਾਕੀ ਇੱਕ ਵਾਰੀ ਤੁਹਾਨੂੰ ਪਹਿਲਾਂ ਤੋੜ ਕੇ ਦਿਖਾਉਣੇ ਆ, ਆਹ ਕਰੋ ਚੈੱਕ। ਦੋਸਤੋ ਹੁਣ ਕੋਈ 10 ਕੁ ਵਜੇ ਦਾ ਸਮਾਂ ਆਇਆ, ਵੈਸੇ ਮਾਰਨਿੰਗ ਸੁਬਾਹ ਚਵਾਈ ਕਿੰਨੇ ਕੁ ਵਜੇ ਕਰਤੀ ਸੀ?
6:30 ਚਵਾਈ ਹੁੰਦੀ ਪੱਕੀ ਅੱਜ।
6:30 ਵਜੇ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ 6:30 ਵਜੇ ਵੈਸੇ ਚਵਾਈ ਇਹਦੀ ਕਰ ਦਿੱਤੀ ਆ। ਤੇ ਕੋਈ ਭਰਾ ਬਣੀ ਥਣੀ ਵੇਖਣੀ ਚਾਹੁੰਦਾ, ਬੇਸ਼ੱਕ ਦੋ ਟਾਈਮ ਟਾਈਮ ਤੋਂ ਟਾਈਮ ਬੰਨ੍ਹ ਕੇ ਤੁਸੀਂ ਆਪਣਾ ਘਰ ਆਣ ਕੇ ਜਿਹੜੀ ਆ ਤਸੱਲੀ ਕਰ ਲਿਓ।
ਪੂਰੀਆਂ ਤਸੱਲੀਆਂ ਨਾਲ ਖੜੇ ਆਪਣੇ ਜਿਹੜੇ ਖੜਨੀ ਤੋਂ।
ਹਾਂ ਬਿਲਕੁਲ। ਤੇ ਜਸ ਭਾਈ ਕੀ ਦੀ ਡਿਮਾਂਡ ਕਿੰਨੀ ਕਰਦੇ ਆ?
ਡਿਮਾਂਡ ਤੇਰੀ ਵੀਰੇ 55,000 ਹੈ, ਲਾਸਟ ਦਾ 52,000 ਦਾ।
55,000,
ਹਾਂ ਨਾ ਹੀ ਆ।
52,000 ਵੀ ਹਾਂ ਨਾ ਜੈਸ ਨੂੰ ਹੀ ਆ ਬਸ।
ਹਾਂਜੀ ਹਾਂਜੀ,
ਠੀਕ ਹੈ ਜੀ। ਤਾਂ ਦੋਸਤੋ ਡਿਮਾਂਡ 55,000 ਆ ਤੇ 52,000 ਹਾਂ ਨਾ ਜਿਹੜੀ ਉਹ ਜੈਸ ਨੂੰ 52,000 ਆ। ਤੇ ਬਾਕੀ ਹੋ ਜੇ ਕੱਲ ਦੀ ਸੂਈ ਥੱਲੇ ਕੋਈ 10 11 10 ਕੁ ਕਿਲੋ ਜਿਹੜਾ ਬੌਲਾ ਆ, ਬਾਕੀ ਚੰਗੇ ਦੁੱਧ ਤੇ ਚੱਲਣ ਵਾਲੀ ਆ। ਉਹ ਜਿਵੇਂ ਜਿਵੇਂ ਦੋਸਤੋ ਹੁਣ ਬੌਲੇ ਤੋਂ ਸਾਫ਼ ਕੀਤੀ ਆ, ਉਵੇਂ ਉਵੇਂ ਦੋਸਤੋ ਦੁੱਧ ਤੇ ਚੜ੍ਹਨਾ ਸ਼ੁਰੂ ਹੋ ਜਾਊਗੀ। ਬਾਕੀ ਇਹ 18 ਕੁ ਲੀਟਰ ਚਵਾਉਂਦੀ ਰਹੀ ਆ।
ਇਹ 18 ਪਲੱਸ ਵਾਲੀ ਵੈੜ ਹੈ। ਹਾਂਜੀ,
ਠੀਕ ਹੈ ਜੀ। ਜਸ ਅੱਗੇ ਆ ਗਈ ਵੀਰ ਆਪਣੇ ਕੋਲ ਵੈੜ।
ਇਹ ਗੱਭਣ ਨਗ।
ਠੀਕ ਹੈ ਜੀ।
ਹਾਂਜੀ, ਇਹ ਬਹੁਤ ਸੀਰੀਅਸ ਲਾ, ਜਿੱਦਾਂ ਮਰਜ਼ੀ ਥੱਲੇ ਬੈਠਾ ਰਹੇ, ਕੋਈ ਟੈਨਸ਼ਨ ਨਹੀਂ ਇਹਨੂੰ, ਕੋਈ ਗੱਲ ਨਹੀਂ ਇਹਨੂੰ, ਜਿੱਥੇ ਮਰਜ਼ੀ ਖੜੇ।
ਇਹ ਗੱਭਣ ਆ ਗਈ ਆ। ਲਓ ਜੀ, ਥਣ ਥੁਣ ਵੀ ਪੂਰਾ ਲੰਬਾ ਹੈ।
ਹਾਂਜੀ,
ਤੇ ਇਹ ਸੂਆ ਕਿੰਨਵਾਂ ਗਾਂ ਸੂ ਰਹੀ ਆ?
ਇਹ ਦੂਜਾ ਸੂਆ ਸੂਰੀ ਕੜੀ।
ਦੂਜਾ ਸੂਆ।
ਹਾਂਜੀ, ਇਹ ਸੂਏ ਦੀ 25 ਕਿਲੋ ਗਰੰਟੀ ਦਿੱਤਾ ਇਹਨੇ, 25 ਕਿਲੋ ਇਸ ਟਾਈਮ 25 ਪਲੱਸ ਹੋ ਗਈ।
ਆਪ ਮਤਲਬ ਕਿ ਪਹਿਲੇ ਸੂਏ ਆਪਣੇ ਕੋਲ ਦਿੱਤਾ 25 ਲੀਟਰ, 25 ਲੀਟਰ ਦਿੱਤਾ ਸੀ।
ਹਾਂਜੀ, 25 ਪਲੱਸ ਦਿੱਤਾ ਉਹਨੂੰ। ਹਾਂਜੀ, ਤੇ 25 ਪਾਰ ਦੀ ਗਰੰਟੀ ਦੀ।
ਠੀਕ ਹੈ ਜੀ। ਲਓ ਦੋਸਤੋ ਕੱਦ ਕੁੱਦ ਵੱਡਾ ਹੈ ਇਸ ਵੈੜ ਦਾ। ਦੂਜਾ ਸੂਆ ਵੀਰ ਦੱਸ ਰਿਹਾ ਵੀ ਦੂਜਾ ਸੂਆ ਆਪਣੇ ਘਰ ਸੂਣੀ ਆ। ਤੇ ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ। ਦਿਨ ਕਿੰਨੇ ਕੁ ਲੈਂਦੀ ਹੈ ਜੇ?
ਦਿਨ ਦੇ 5 ਤਰੀਕ ਨੂੰ ਦੇ ਹੁੰਦੇ ਪੂਰੇ।
5 ਤਰੀਕ ਨੂੰ। ਠੀਕ ਹੈ ਜੀ। ਲਓ ਵੀ ਦੋਸਤੋ 5 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਠੀਕ ਹੈ ਜੀ, 5 ਅਗਸਤ ਨੂੰ।
ਨੇੜਾ ਨਾੜਾ ਵਿਖਾ, ਦੂਜੇ ਬੰਨੇ ਵੀ ਬਹੁਤ ਨਾੜ,
ਬਾਕੀ ਵੇਣ ਬੂਣ ਵੇਖੋ ਦੋਸਤੋ, ਹਵਾਨੇ ਲੇਵੇ ਤੇ ਕਾਫੀ ਮੋਟੀ ਮਿਲਕ ਵੇਣ ਵੀ ਕਾਫੀ ਮੋਟੀ ਉੱਭਰੀ ਹੋਈ ਤੁਹਾਨੂੰ ਨਜ਼ਰ ਆ ਜਾਊਗੀ। ਸੋ ਥਣ ਥੁਣ ਆਹ ਜਿਹੜੀ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਆਰਡਰ ਕੁਆਲਿਟੀ ਬਹੁਤ ਹੁੰਦੀ ਇਹਦੀ।
ਸੋ ਸੱਜੇ ਖੱਬਿਆਂ ਤੁਹਾਨੂੰ ਆਪਾਂ ਸਾਰੇ ਪਾਸਿਓਂ ਦਿਖਾ ਦਿੰਦੇ ਹਾਂ ਲੇਵਾ। ਆਹ ਕਰੋ ਚੈੱਕ ਜੀ।
ਢਿੱਲਾਂ ਢੁੱਲਾਂ ਬਹੁਤ ਲੀਡਰ ਚ, ਸਾਰੇ ਢਿੱਲਾਂ ਕੱਢਣੀਆਂ ਨੇ ਹਲੇ।
ਵੀ 10 ਦਿਨਾਂ 'ਚ ਪੂਰੀ ਤਿਆਰ ਹੋ ਜਾਊਗੀ।
ਪੂਰੀ ਤਿਆਰ ਹੈ, ਇੱਥੇ ਹੋਣਾ ਹਵਾਨਾ ਵਾਲੀ।
ਹਾਂ ਠੀਕ ਹੈ ਜੀ। ਲੈ ਵੀਰ ਜਸਪ੍ਰੀਤ, ਇਹ ਵੀ ਖੋਲ ਕੇ ਮਾੜਾ ਦਿਖਾਈਏ ਵੀਰਾਂ ਨੂੰ ਤੋਰ ਕੇ। ਸੋ ਦੋਸਤੋ, ਇਸ ਵੈੜ ਤੇ ਕੱਦ ਕਾਠੀ ਦੀ ਵੀ ਗੱਲ ਆਪਾਂ ਜ਼ਰੂਰ ਮੈਂਸ਼ਨ ਕਰ ਦਿੰਦੇ ਆ। ਕੱਦ ਇਹਦਾ ਵੱਡਾ, ਠੀਕ ਹੈ ਜੀ। ਆਮ ਨਾਰਮਲ ਵਹਿੜਾਂ ਇੱਕ ਜਿਹੜੀਆਂ ਫਾਰਮ ਵਾਲੀਆਂ ਵਹਿੜਾਂ ਹੁੰਦੀਆਂ, ਉਹ ਤਾਂ ਫੁੱਲ ਸਟੈਂਡਰਡ ਸਾਈਜ਼ ਹੁੰਦੀਆਂ ਨੇ। ਇਹ ਤੁਸੀਂ ਵੱਡੀ ਵਹਿੜ ਜਿਹੜੀ ਦੋਸਤੋ ਮੰਨ ਕੇ ਸੌਦਾ ਕਰ ਸਕਦੇ, ਕੱਦ ਵੱਡਾ। ਬਾਕੀ ਵੇਲ ਵੂਲ ਵੀ ਸਪੈਸ਼ਲ, ਲੰਬੀ ਲੰਬੀ ਵੀ ਵਾਵਾ। 8 10 ਦਿਨਾਂ ਦੇ ਵਿੱਚ ਸੋ ਜਿੰਨੀ ਤਿਆਰੀ ਕਰਨੀ ਚਾਹੀਦੀ ਹੈ ਦੋਸਤੋ ਇਸ ਵਹਿੜ ਨੂੰ, ਉਨੀ ਕਰੂਗੀ। ਫਿਲਹਾਲ ਪਹਿਲੇ ਸੂਏ ਵੀਰ ਦੱਸ ਰਿਹਾ ਵੀ 25 ਲੀਟਰ ਦੀ ਕਪੈਸਿਟੀ ਇਹਦੀ ਰਹੀ ਆ। ਠੀਕ ਆ। ਤੇ ਜਸਪ੍ਰੀਤ ਭਾਈ, ਇਹਦੀ ਕੀ ਕਰਦੇ ਡਿਮਾਂਡ?
ਇਹਦੀ ਡਿਮਾਂਡ 65,000 ਆ, ਲਾਸਟ ਦਾ 62,000। ਹਾਂ ਨਾ, ਹਾਂ ਨਾ।
62,000 ਲੈ ਦੇ।
ਹਾਂਜੀ ਹਾਂ।
ਬਾਕੀ ਵਿੱਚੋਂ ਕਰਦੇ ਆ ਜੇ ਖੁੱਲਾ ਮਾਨਤਾਨ, ਪਹਿਲੀ ਵੀਡੀਓ ਆਪਣੀ, ਜਿੰਨਾ ਵੀ ਹੋ ਸਕਦਾ ਹੋਇਆ ਕਰ ਦਿਓ ਜੀ।
1000 ਰੁਪਇਆ ਹੋਰ ਛੱਡਦਾ, 1000 ਹੋਰ ਛੱਡ ਦਾਂਗੇ, 61,000 ਦੀ ਲਾਸਟ ਦੇ ਦਾਂਗੇ।
ਆਹ ਠੀਕ ਆ, 61,000 ਦੀ।
ਹਾਂਜੀ।
ਲਓ ਦੋਸਤੋ, 61,000 ਦੀ ਹਾਂ ਨਾ ਜਿਹੜੀ ਦੋਸਤੋ ਲਾਸਟ ਵੀਰ ਜਸਪ੍ਰੀਤ ਆਂਦਾ ਵੀ ਦੇ ਦਿਆਂਗੇ। ਬਾਕੀ ਤੁਸੀਂ ਥੋੜੀ ਦੂਰੀ ਤੋਂ ਵੀ ਤੁਹਾਨੂੰ ਤਾਂ ਦਿਖਾ ਦਿੰਦੇ, ਇੱਕ ਤੁਹਾਨੂੰ ਜੱਜਮੈਂਟ ਹੋ ਜਾਏ। ਸੋਹਣੇ ਕੱਦ ਕਾਠ ਦੇ ਵਿੱਚ ਆ, ਵਜਨ ਵਜੂਦ ਜਿੰਨਾ ਵੀ ਆ ਕਰਮਾਂ ਵਾਲੀ ਦਾ ਵਾਹਵਾ। ਬਾਕੀ ਥੱਲਿਓਂ ਬਣਦੀ ਜਾ ਰਹੀ ਆ, ਥਣ ਪੂਰਾ ਹੱਥੀ ਚਵਾਈ ਦਾ, ਰੁਗ ਰੁਗ ਥਣ।
ਹਾਂ, ਬਸ ਇਹ ਬਹੁਤ ਹੈ, ਜਿੱਦਾਂ ਮਰਜ਼ੀ ਕੋਈ ਬੈਠੇ ਥੱਲੇ, ਕੋਈ ਟੈਨਸ਼ਨ,
ਸੋ ਆ ਲਓ ਜੀ, ਵੈ ਹੈ ਠੰਡੀ ਧੀਰੀ ਆ, ਸੀਲ ਸਾਊ ਆ। ਆ ਕਰੋ ਚੈੱਕ ਜੀ।
ਕੋਈ ਡਰ ਨਹੀਂ।
ਠੀਕ ਆ ਜੀ।
ਤੇ ਬੱਚਾ ਚੋਲੇ ਕੋਈ ਗੱਲ ਨਹੀਂ।
ਆ ਬਿਲਕੁਲ ਜੀ ਬਿਲਕੁਲ। ਤੇ ਇਧਰ ਜਸਪ੍ਰੀਤ ਭਾਈ, ਆਪਣੇ ਕੋਲ ਜਿਹੜੀ ਤੀਜੇ ਨੰਬਰ ਤੇ ਆ ਆ ਗਈ, ਇਹ ਤੋਕੜ ਗੱਬਣ ਮੱਝ ਆ।
ਤੋਕੜ ਮੈਂ 4 ਮਹੀਨੇ ਪੂਰੇ ਹੋ ਗਏ ਉਹਨੂੰ।
4 ਮਹੀਨੇ ਪੂਰੇ ਹੋ ਗਏ ਆ ਗੱਬਣ ਦੇ।
ਹਾਂਜੀ।
ਤਾਂ ਦੁੱਧ ਇਸ ਵਕਤ ਕਿੰਨਾ ਕੁ ਹੋਊਗਾ?
ਇਸ ਟਾਈਮ 6 ਕਿਲੋ,
6 ਕਿਲੋ ਦੁੱਧ ਵੀ ਆ। ਇਹ ਪੂਰਾ ਨੈਟ ਜਿਹੜਾ 6 ਕਿਲੋ, 6 ਦਾ ਕਿਤੇ 5 5.5 ਤੇ ਨਹੀਂ ਹੈਗਾ, 5.5 ਦੀ ਤਸੱਲੀ ਆ।
ਇਹ 6 ਕਿਲੋ ਨੈਟ, 5.5 ਦੀ ਗਰੰਟੀ ਹੋਊਗੀ ਪੂਰੀ। ਹਾਂਜੀ।
ਤਾਂ ਦੋਸਤੋ ਵੈਸੇ ਦੁੱਧ 6 ਆ, 5.5 ਕਿਲੋ ਦੀ ਤਸੱਲੀ ਆ।
ਮਿਲਦੀ ਪਹਾੜੇ ਦੇ ਆ,
ਸੋ ਫੁੱਲ ਹੈਵੀ ਆ, ਪੂਰੇ ਵਜਨ ਵੱਟੇ ਵਾਲੀ ਆ, ਠੀਕ ਆ ਜੀ। ਸੋ ਪੱਖ ਤੁਸੀਂ ਵੇਖ ਸਕਦੇ ਜੇ, ਕਿਤੇ ਨਾ ਕਿਤੇ ਨੀਲੀ ਦੇ ਮਾਲੀ ਤੋਂ ਦੋਸਤੋ ਇਹ ਕਿਤੇ ਪੈਦਾਇਸ਼ ਆ। ਬਾਕੀ ਕਰਾਸ ਅੰਗ ਦੇ ਵਿੱਚ ਵੀ ਕਹਿ ਸਕਦਾ ਕੋਈ ਵੀਰ, ਜਿਵੇਂ ਬਿੱਲੀ ਮਣਕੀ ਆਪਾਂ ਨੀਲੀ ਦੇ ਪਸ਼ੂ ਵੇਖਦੇ ਆ, ਮੱਥੇ ਬੱਲ ਆ, ਹਵਾਨੇ ਲੇਵੇ ਤੇ ਡੱਬ ਨਿਸ਼ਾਨ। ਤੇ ਦੁੱਧ ਜਿਹੜਾ ਦੋਸਤੋ 5.5 ਕਿਲੋ ਆ, 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆਪਣੇ ਆਪਦੇ ਆਪ ਹੀ ਚੈੱਕ ਤੁਸੀਂ ਕਰਵਾਈ ਹੈ ਨਾ?
ਆਪਣੇ ਹੱਥੀਂ ਚੱਕ। ਹਾਂਜੀ, ਆਪ ਚੱਕ ਰਹੀ।
ਠੀਕ ਹੈ ਜੀ।
14 ਕਿਲੋ ਇਹ ਕੱਢਦੀ ਰਹੀ ਸੱਜਰੇ।
ਤੇ 14 ਕਿਲੋ, ਠੀਕ ਹੈ ਜੀ।
ਹਾਂਜੀ।
ਤੇ ਹੁਣ ਵੀ ਥਣਾਂ ਦੀ ਬਿਲਕੁਲ ਅਗਲੇ ਪਿਛਲੇ ਦੀ ਬਰਾਬਰ ਵਧੀਆ,
ਖਾਣਾ ਓਕੇ, ਪੂਰੇ ਓਕੇ, ਗਾੜ ਨਾਲ ਗਾੜ, ਪਛਾਣਾ ਪਛਾਣ ਬਰਾਬਰ ਦੀ।
ਐ ਬਰਾਬਰ, ਕੋਈ ਭੂਰ ਛੱਟਾ ਕੋਈ ਰਕਮ ਦਾ ਮਸਲਾ ਨਹੀਂਗਾ।
ਹਾਂਜੀ, ਕੁਛ ਨਹੀਂ ਹੈਗਾ, ਕੁਛ ਨਹੀਂ।
ਠੀਕ ਹੈ ਜੀ। ਲੈ ਵੀਰ ਜਸਪ੍ਰੀਤ ਬਾਈ, ਪਹਾੜੇ ਤੇ ਮਿਲਦੀ ਦੋਵੇਂ ਟਾਈਮ ਹੀ?
ਮਿਲਦੀ ਵੀ ਪਹਾੜੇ ਤੇ ਆ। ਹਾਂਜੀ, ਦੋਵੇਂ ਟਾਈਮ ਪਹਾੜੇ ਤੇ,
ਤਾਂ ਦੋਸਤੋ ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ।
ਉਹ ਵੀ ਡੈਂਕੇ ਮਿਲਣਾ ਨਹੀਂ।
ਕੋਈ ਇਹ ਗੱਲ ਨਹੀਂ ਹੈਗੀ ਵੀ ਦੋਸਤੋ ਕੋਈ ਭੂਰ ਛੱਟਾ ਫੁਹਾਰਾ, ਕੋਈ ਵੀ ਦੂਰੋਂ ਨੇੜਿਓਂ ਕਿਸੇ ਭਰਾ ਨੇ ਤੁਰਨਾ ਵੀ ਉਹ ਤਾਂ ਵਾਰ-ਵਾਰ ਪੁੱਛਦੇ ਆ ਆਪਾਂ ਵੀ ਕੋਈ ਇਹਨਾਂ ਵੀਰਾਂ ਨੇ ਚਵਾਈ ਆਪਣੇ ਘਰੇ ਕਰਦੇ ਆ, ਤਾਂ ਕਿਸੇ ਰਕਮ ਦਾ ਕੋਈ ਮਸਲਾ ਨਾ ਹੋਵੇ, ਠੀਕ ਹੈ ਜੀ। ਬਾਅਦ ਵਿੱਚ ਇੱਥੇ ਆਣ ਕੇ ਕੋਈ ਖਰਾਬ ਨਾ ਹੋਵੇ, ਠੀਕ ਆ। ਤੇ 6 ਕਿਲੋ ਦੁੱਧ, 5.5 ਕਿਲੋ ਦੀ ਤੁਸੀਂ ਤਸੱਲੀ ਤੇ ਲੈ ਜਿਓ, 4 ਮਹੀਨੇ ਦੀ ਗੱਭਣ।
ਬਾਕੀ ਵਜਨ ਲੋਡ ਤੁਸੀਂ ਇੱਕ ਵਾਰ ਦੋਸਤੋ ਚੈੱਕ ਕਰੋ, ਵਜਨ ਵੱਟਾ ਪੂਰਾ ਮੈਂ ਦਾ, ਚੌੜਾ ਪਿੱਠ ਪੁੜੇ ਵਾਲੀ ਸਾਈਡ ਤੋਂ। ਹਾਈਟ ਕੋਈ ਭਰਾ ਮੀਡੀਅਮ ਮੰਨ ਲਏ, ਠੀਕ ਆ ਜੀ। ਜਿਵੇਂ ਇੱਕ ਆਪਾਂ niliravi ਦੇ ਵਿੱਚ ਮੱਝਾਂ ਦੇਖਦੇ ਆ ਮਧਰੀ ਡੌਲੀ ਦੇ ਵਿੱਚ, ਹਾਈਟ ਮੀਡੀਅਮ ਦੇ ਵਿੱਚ ਆ, ਪਰ ਜੰਮੀ ਪਲੀ ਪੂਰੀ ਆ। ਵੇਖੋ full heavy body weight, full ਵਜਨ ਲੋਡ। ਆ ਦੇਖੋ ਜੀ, ਠੀਕ ਹੈ। ਉਹ ਸੱਜਰ ਦੀ ਵੀ ਜਿਹੜੀ ਦੋਸਤੋ ਮਿਲਕ ਕਪੈਸਿਟੀ ਦੱਸੀ ਵੀਰ ਨੇ ਵੀ 14 ਕੁ ਲੀਟਰ ਦੀ ਜਿਹੜੀ ਮਾਲਕਣ ਆ, 14 ਕੁ ਲੀਟਰ ਦੀ ਜਿਹੜੀ ਦੁੱਧ ਚਵਾਈ ਆ ਇਹਨੇ ਕਰਵਾਈ ਹੈ, ਠੀਕ ਹੈ, ਸੱਜਰ ਨੇ। ਹੁਣ ਵੀ ਤਕਰੀਬਨ ਕੋਈ 5.5 ਕਿਲੋ ਦੁੱਧ ਆ। ਤੇ ਜਸਪ੍ਰੀਤ ਅੱਜ ਕਿੰਨੇ ਦੀ ਦੇਣੀ ਫਿਰ ਆਪਾਂ ਤੋਕੜ ਗੱਬਣ?
ਇਹਦੀ ਡਿਮਾਂਡ 55,000 ਹੈ।
ਹਾਂਜੀ,
ਲਾਸਟ ਇਹ 51,000 ਦੇ ਦਾਂਗੇ।
ਲਾਸਟ 51 ਦੀ।
ਹਾਂਜੀ, 52 ਹਜ਼ਾਰ ਹੋਰ ਛੱਡ ਦਾਂਗੇ।
ਬਾਕੀ ਹੋਰ ਚਲੋ ਹੋਰ ਛੱਡ ਦਿਆ ਜੇ ਹੈ।
ਹਾਂਜੀ, ਲਾਸਟ 50 ਦੇ ਦਾਂਗੇ।
ਲਓ ਦੋਸਤੋ ਲਾਸਟ ਤੋਂ ਲਾਸਟ ਜਿਹੜੀ ਵੀਰਾਂ ਦਾ ਵੀ 51 51,000 ਰੁਪਈਆ ਦਾ ਛੱਡ ਦਿਆਂਗੇ, 50 50 ਦੇ ਘਰ ਦੇ ਵਿੱਚ ਦੇ ਦਾਂਗੇ, ਠੀਕ ਆ। ਬਾਕੀ ਫੁੱਲ weight, ਫੁੱਲ ਵਜਨ ਲੋਡ ਤੇ ਤੋਕੜ ਗੱਭਣ ਨਾਗਾ। ਸੋ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਤੋਕੜ ਗੱਭਣਾ ਦੋਸਤੋ। 4 ਮਹੀਨਿਆਂ ਦੀ ਕੋਈ ਭਰਾ ਆਪਦੀ ਤਸੱਲੀ ਕਰਨੀ ਚਾਹੁੰਦਾ, ਬੇਸ਼ੱਕ ਤੁਸੀਂ ਆਪਣਾ ਡਾਕਟਰ ਲਿਆ ਕੇ ਤਸੱਲੀ ਵੀ ਕਰ ਸਕਦੇ ਹੋ, ਠੀਕ ਆ। ਇਸ ਤੋਂ ਬਾਅਦ ਜਸਪ੍ਰੀਤ ਆਪਣੇ ਕੋਲ ਜਿਹੜੇ ਨਾਗ ਛੋਟੇ ਵੀ ਵਿਕਾਊ ਆ, ਇੱਕ ਬੱਕਰੀ ਤੇ 2 ਪੱਠਾਂ ਦੋਸਤੋ ਉਸੇ ਬੱਕਰੀ ਦੀਆਂ, ਇਹ ਵੀ ਵਿਕਾਊ ਆ।
ਉਹ ਬੱਕਰੀਆਂ ਤੇ ਦੋ ਮਗਰ ਪੱਠਾਂ,
ਇਹ ਵੀ ਪੁੱਛ ਲੈਂਦੇ ਆਪਾਂ ਵੀਰ ਤੋਂ ਕੀ ਇਹਨਾਂ ਦੀ ਡਿਟੇਲ ਆ। ਠੀਕ ਹੈ ਜੀ,
ਤੇ 2 ਮਹੀਨੇ ਸੂਈ ਆ।
ਠੀਕ ਹੈ ਜੀ।
ਹਾਂਜੀ,
ਤੇ ਸਮਾਂ 2 ਮਹੀਨੇ ਹੋ ਗਿਆ ਹੈ ਨਾ।
2 ਮਹੀਨੇ ਤੋਂ ਘੱਟ ਹੀ ਆ, ਵੱਧ ਨਹੀਂ ਆ।
ਠੀਕ ਆ ਜੀ, ਠੀਕ ਆ, ਠੀਕ ਆ।
ਉਹ ਦੋ ਬੱਚੇ ਦੀ।
ਦੋਵੇਂ ਪੱਠਾਂ ਨੇ, ਇਹ ਬੀਟਲ ਜੀ ਹੈ।
ਹਾਂਜੀ, ਦੋਵੇਂ ਪੱਠਾਂ ਹੀ ਆ। ਇੱਕ ਬੀਟਲ ਚ ਆ ਜਾਂਦੀ ਆ, ਇੱਕ ਬੀਟਲ ਚ ਆ ਜਾਂਦੀ ਪਿਓਰ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ ਇੱਕ ਪਿਓਰ ਵੀਰਾਂ ਦਾ ਬੀਟਲ ਚ ਆ ਜਾਂਦੀ ਹੈ, 2 ਪੱਠਾਂ ਨੇ ਜੋੜੀ ਦੋਸਤੋ, ਇਹ ਵਿਕਾਊ ਆ, ਠੀਕ ਆ ਜੀ। ਬਾਕੀ ਜਿਹੜੀ ਇਹ ਮਦਰ ਇਹ ਵੀ ਸੇਲ ਕਰ ਦੇਣੀ ਇਹਨਾਂ ਦੀ, ਠੀਕ ਹੈ ਜੀ।
ਹਾਂਜੀ, ਇਹ ਵੀ ਸੇਲ ਕਰ ਦੇਣੀ।
ਬਾਕੀ ਬੱਚੇ ਦੁੱਧ ਦੁੱਧ ਤਾਂ ਚੁੰਘਦੇ ਹੋਣੇ ਆ ਹਜੇ,
ਦੁੱਧ ਚੁੰਗਦੇ ਆ, ਆਪਾਂ ਚੋਈਦਾ ਨਹੀਂ ਆ, ਇਹੋ ਪੀਂਦੇ ਸਾਰਾ।
ਠੀਕ ਹੈ। ਗਾਂ ਵੀ ਬਣੀ ਹੈ ਨਵੇਂ ਦੁੱਧ?
ਨਹੀਂ, ਹਲੇ ਨਹੀਂ ਬਣੀ।
ਨਹੀਂ ਗਾਂ ਬਣੀ, ਠੀਕ ਆ ਜੀ।
ਨਹੀਂ,
ਤੇ ਅੱਛਾ ਵੀਰ ਜਸਪ੍ਰੀਤ, 2 ਪੱਠਾਂ, ਇੱਕ ਇਹ ਵੱਡੀ ਬੱਕਰੀ ਵੀਰੇ,
ਵੈਸੇ ਬੋਲੀ ਆ, ਜਾ ਕੇ ਕੋਈ ਕਰਾ ਸਕਦਾ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਇਹ ਕਿੰਨੇ ਦੀ ਦੇ ਦਈਏ ਆਪਾਂ ਜੋੜੀ ਪੱਠਾਂ ਦੀ ਤੇ ਇਹ ਬੱਕਰੀ?
ਇਹ 20,000 ਦੀ ਲਾਸਟ ਦੇ ਦਾਂਗੇ।
20,000 ਦੀ ਤਿੰਨੇ ਪੀਸ, ਠੀਕ ਹੈ ਜੀ।
20 ਤੋਂ 1000 ਉਹ ਛੱਡ ਦਾਂਗੇ, ਤਿੰਨੇ ਪੀਸ 20 ਛੱਡ ਦਾਂਗੇ ਲਾਸਟ।
ਲਓ ਦੋਸਤੋ ਤਿੰਨੇ ਪੀਸ ਇਹ 20,000 ਦੇ ਵਿੱਚ ਮਿਲ ਜਾਣਗੇ ਤੁਹਾਨੂੰ। ਇੱਕ ਬੱਕਰੀ ਆ, ਤੁਸੀਂ ਬਾਕੀ ਆ ਸਾਰੀ ਪ੍ਰੋਪਰ ਦੇਖ ਲਓ, ਠੀਕ ਹੈ ਜੀ। ਲੰਬੇ ਕੰਨ ਤੇ ਸਿੰਗੀ ਬੇਸ਼ੱਕ ਤੁਹਾਡੇ ਸਾਹਮਣੇ ਆ। ਬਾਕੀ ਥਣ ਦੇ ਵਾਲੇ ਪਾਸੇ ਤੁਸੀਂ ਆਹ ਵੇਖੋ, ਥਣ ਤੁਹਾਨੂੰ ਵੀ ਪ੍ਰੋਪਰ 2 ਥਣ ਤੇ ਦੋਵੇਂ ਥਣ ਦੋਸਤੋ ਬੱਚੇ ਚੁੰਗਦੇ ਆ। ਅੱਜ ਵੀ 2 ਕੁ ਮਹੀਨੇ ਦੀ ਸੂਈ ਆ ਤੇ ਪੱਠਾਂ ਨੇ ਮਗਰ, ਠੀਕ ਹੈ ਜੀ।
1000 ਉਹ ਛੱਡ ਦਾਂਗੇ ਤੋਂ।
ਤਾਂ 20 ਦੇ ਵਿੱਚੋਂ 18 ਦੀ ਲਾਸਟ।
ਨਹੀਂ, 18 ਦੇ ਦਾਂਗੇ ਲਾਸਟ। ਹਾਂਜੀ,
ਲਓ ਜੀ 18 ਦੋਸਤੋ ਲਾਸਟ, ਹਾਂ ਨਾ ਜਿਹੜੀ ਉਹ 18,000 ਦੀ ਤੁਹਾਨੂੰ ਇਹ ਬਿਲਕੁਲ ਤਿੰਨੇ ਨਗ ਮਿਲ ਜਾਣਗੇ, 2 ਪੱਠਾਂ।
ਕੋਈ ਨਹੀਂ, ਵੀਰ ਭਰਾ ਫੋਨ ਕਰੇ ਹੋਰ ਕਰ ਲਾਂ, ਕੋਈ ਨਹੀਂ।
ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਜਸਪ੍ਰੀਤ ਇੱਕ ਭਾਈ ਆਪਣੇ ਨੰਬਰ ਕਰ ਦਈਏ ਸਾਂਝੇ।
6233 62992।
ਠੀਕ ਹੈ ਜੀ, ਇੱਕੋ ਇੱਕ ਨੰਬਰ ਹੀ ਚੱਲਦਾ, ਠੀਕ ਹੈ ਜੀ।
ਹਾਂਜੀ, ਇੱਕੋ ਹੀ ਗੱਲ।
ਲਓ ਦੋਸਤੋ ਇਹ ਸਨ ਮੇਰੇ ਨਾਲ ਵੀਰ ਜਸਪ੍ਰੀਤ, ਤੇ ਵੱਡੀ ਸਰਹਾਲੀ ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ। ਸਰਹਾਲੀ ਜਦੋਂ ਵਿਜ਼ਿਟ ਕਰੋਗੇ ਤੇ ਚੋਹਲਾ ਸਾਹਿਬ ਨੂੰ ਇੱਕ ਸੜਕ ਨਿਕਲਦੀ ਹੈ, ਕੋਈ 4-500 ਮੀਟਰ ਦੀ ਦੂਰੀ ਆਉਣੀ ਪੈਣੀ ਤੁਹਾਨੂੰ, ਠੀਕ ਹੈ ਜੀ। ਉੱਪਰ ਹੀ ਚੋਹਲਾ ਸਾਹਿਬ ਵਾਲੀ ਸੜਕ ਦੇ ਦੋਸਤੋ ਉੱਪਰ ਹੀ ਵੀਰ ਜਸਪ੍ਰੀਤ ਹੋਣਾਂ ਦਾ ਘਰ ਆ। ਤੇ ਆਣ ਕੇ ਆਪਣੀ ਨਰਖ ਪਰਖ ਕਰ ਲਓ, ਤਸੱਲੀ ਕਰ ਲਓ, ਜਿੰਨੇ ਵੀ ਆਪਾਂ ਤੁਹਾਨੂੰ ਨਗ ਦਿਖਾਏ ਆ। ਹੋਰ ਕੋਈ ਗੱਲਬਾਤ ਜਸਪ੍ਰੀਤ?
ਬਸ ਸੰਧੂ ਸਾਹਿਬ।
ਠੀਕ ਹੈ ਜੀ। ਲਓ ਵੀ ਦੋਸਤੋ, ਫਿਲਹਾਲ ਅੱਜ ਇੰਨਾ ਸੀਗਾ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।